ਬੀਤੇ ਦਿਨ ਹੀ ਬਾਲੀਵੁੱਡ ਅਭਿਨੇਤਰੀ ਕੰਗਨਾ ਰਾਣੌਤ ਵੱਲੋਂ ਖੇਤੀ ਕਾਨੂੰਨਾਂ ਦੇ ਵਿਰੋਧ ਕਰ ਰਹੀਆਂ ਔਰਤਾਂ ਨੂੰ ਪੈਸੇ ਲੈ ਕੇ ਆਉਣ ਦੇ ਕੀਤੇ ਟਵੀਟ ਨੂੰ ਲੋਕਾਂ ਵਿੱਚ ਰੋਸ ਦੇਖਣ ਨੂੰ ਮਿਲ ਰਿਹਾ ਹੈ। ਇਸੇ ਤਰ੍ਹਾਂ ਹੀ ਖੰਨਾ ਰਣਜੀਤ ਦੇ ਖਿਲਾਫ ਮੰਡੀ ਗੋਬਿੰਦਗੜ੍ਹ ਵਿਖੇ ਇੱਕ ਰੋਸ ਰੈਲੀ ਕਰਕੇ ਕੰਗਨਾ ਰਣੌਤ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ ਅਤੇ ਥਾਣਾ ਮੁਖੀ ਮੰਡੀ ਗੋਬਿੰਦਗੜ੍ਹ ਨੂੰ ਸ਼ਿਕਾਇਤ ਸੌਂਪੀ ਗਈ ਹੈ।
ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਕਿਸਾਨਾਂ ਦਾ ਜਿਹੜਾ ਸੰਘਰਸ਼ ਆ, ਜਿਹੜੇ ਮੋਦੀ ਨੇ ਕਾਲੇ ਬਿੱਲ ਪਾਸ ਕਰੇ ਨੇ, ਉਸ ਸਬੰਧ ਦੇ ਵਿੱਚ ਸਾਰੇ ਜਿਹੜੇ ਸਾਡੇ ਕਿਸਾਨ ਭਰਾ ਨੇ, ਉਹ ਦਿੱਲੀ ਸਾਰੇ ਮੋਰਚਿਆਂ ਆਪਦੇ ਆਪਦਿਆਂ ਤੇ ਡਟੇ ਹੋਏ ਨੇ। ਸੋ ਉਸ ਸਬੰਧ ਦੇ ਵਿੱਚ ਜਿਹੜੀਆਂ ਸਾਡੀਆਂ ਮਾਤਾਵਾਂ ਭੈਣਾਂ ਦਿੱਲੀ ਵਿਖੇ ਉਸ ਮੋਰਚੇ ਦੇ ਵਿੱਚ ਉਹ ਸਾਡੀਆਂ ਭੈਣਾਂ ਜਿਹੜੀਆਂ ਬੈਠੀਆਂ ਨੇ ਉੱਥੇ, ਉਹਨਾਂ ਦੇ ਖਿਲਾਫ ਇੱਕ ਜਿਹੜੀ ਫਿਲਮੀ ਐਕਟਰੈਸ ਆ ਕੰਗਨਾ ਰਣੌਤ, ਉਹਨੇ ਬਹੁਤ ਭੱਦੀ ਸ਼ਬਦਾਵਲੀ ਦੀ ਵਰਤੋਂ ਕਰੀ। ਉਹਨਾਂ ਬਾਰੇ ਉਹਨੇ ਕਿਹਾ ਵੀ ਇਹ 100-100 ਰੁਪਏ ਦੇ ਕੇ ਇਹਨਾਂ ਨੂੰ ਲੈ ਕੇ ਆਏ ਨੇ ਇਹ। ਸੋ ਉਹਦੇ ਬਾਰੇ ਇਹ ਬਹੁਤ ਜ਼ਿਆਦਾ ਮਾੜੀ ਗੱਲ ਆ। ਇਹ ਸਭ ਦੇ ਸਾਡੇ ਘਰਾਂ ਨੂੰ ਅੱਗ ਲੱਗੀ ਹੋਈ ਆ, ਸਾਡੀਆਂ ਮਾਵਾਂ ਨੇ ਵੀ ਉੱਥੇ ਜਾਣਾ, ਭੈਣਾਂ ਨੇ ਵੀ ਜਾਣਾ, ਅਸੀਂ ਵੀ ਜਾਣਾ। ਸੋ ਜਿਹੜੇ ਉਹਨੇ ਇਹ ਸ਼ਬਦ ਬੋਲੇ ਨੇ, ਉਹਨੂੰ ਇਸ ਗੱਲ ਤੇ ਮਾਫੀ ਮੰਗਣੀ ਚਾਹੀਦੀ ਆ। ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਇਹਦੀ ਕੋਈ ਫਿਲਮ ਨਹੀਂ ਲੱਗਣ ਦੇਣੀ ਤੇ ਜਿਹੋ ਜਿਹਾ ਸਾਨੂੰ ਸੰਘਰਸ਼ ਕਰਨਾ ਪਿਆ, ਉਹੋ ਜਿਹਾ ਕਰਾਂਗੇ। ਅੱਜ ਅਸੀਂ ਆਪਣੇ ਜਿਹੜਾ ਸਾਡਾ ਭਾਈਚਾਰਾ ਕੋਈ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਾਂਗਰਸੀ, ਅਕਾਲੀ, ਝਾੜੂ ਵਾਲੇ ਸਾਰੇ ਅੱਜ ਇਕੱਠੇ ਹੋ ਕੇ ਅਸੀਂ ਨੇ ਐਸਐਚਓ ਸਾਹਿਬ ਨੂੰ ਮੈਮੋਰੰਡਮ ਦਿੱਤਾ ਤੇ ਸਾਨੂੰ ਪੂਰਨ ਆਸ ਆ ਕਿ ਜੋ ਇਹਦੇ ਬਣਦੀ ਕਾਰਵਾਈ ਆ ਉਹ ਕਰਨਗੇ। ਵਾਹਿਗੁਰੂ।
ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਕਿਸਾਨਾਂ ਦਾ ਸੰਘਰਸ਼ ਚੱਲਿਆ ਹੈ, ਜੋ ਕਿ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਲਾਗੂ ਕੀਤੇ ਹੈ, ਉਹਦੇ ਵਿੱਚ ਸਾਡਾ ਸਾਰਿਆਂ ਦਾ ਯੋਗਦਾਨ ਹੈ। ਪਰ ਇਸ ਤੋਂ ਇੱਕ ਉੱਪਰ ਹੋਰ ਗੱਲ ਹੋਈ ਹੈ, ਜੋ ਕਿ ਇੱਕ ਔਰਤ ਹੋਣ ਦੇ ਨਾਤੇ ਕੰਗਨਾ ਰਣੌਤ ਨੇ ਬਹੁਤ ਹੀ ਭੈੜੀ ਸ਼ਬਦਾਵਲੀ ਦਾ ਪ੍ਰਯੋਗ ਕੀਤਾ ਹੈ ਮਾਤਾਵਾਂ ਭੈਣਾਂ ਬਾਰੇ। ਅਸੀਂ ਉਹਦੀ ਨਿਖੇਧੀ ਕਰਦੇ ਹਾਂ ਤੇ ਅਸੀਂ ਚਾਹੁੰਦੇ ਹਾਂ ਕਿ ਉਹਦੇ ਤੇ ਜੋ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਔਰਤਾਂ ਜੋ ਹੈ ਉਹ ਵੱਧ ਤੋਂ ਵੱਧ ਸੰਘਰਸ਼ ਕਰਨਗੀਆਂ ਤੇ ਉਹਨੂੰ ਦੰਡ ਦਵਾ ਕੇ ਹੀ ਹਟਣਗੀਆਂ, ਕਿਉਂਕਿ ਜੋ ਪੰਜਾਬ ਦੇ ਵਿੱਚ ਉਹਦੀ ਕੋਈ ਫਿਲਮ ਰਿਲੀਜ਼ ਹੋਈ ਤੇ ਅਸੀਂ ਉਹਨੂੰ ਚੱਲਣ ਨਹੀਂ ਦੇਵਾਂਗੇ। ਤੇ ਅਸੀਂ ਵੱਧ ਤੋਂ ਵੱਧ, ਉਹਨੂੰ ਮਾੜੀ ਮੋਟੀ ਸ਼ਰਮ ਹੋਣੀ ਚਾਹੀਦੀ ਸੀ ਕਿ ਮੈਂ ਔਰਤ ਹੋ ਕੇ ਕਿੰਨੀ ਭੈੜੀ ਸ਼ਬਦਾਵਲੀ ਪ੍ਰਯੋਗ ਕਰ ਰਹੀ ਹੈ ਇੱਕ ਬਜ਼ੁਰਗ ਮਾਤਾ ਦੇ ਪ੍ਰਤੀ, ਕਿਉਂਕਿ ਅਸੀਂ ਤਾਂ ਚਾਹੁੰਦੇ ਕਿ ਉਹ ਸਾਡੇ ਘਰਾਂ 'ਚ ਆ ਕੇ ਕੰਮ ਕਰੇ, ਅਸੀਂ ਉਹਨੂੰ ਵੱਧ ਤੋਂ ਵੱਧ ਦਿਹਾੜੀ ਦੇਵਾਂਗੇ।
ਅੱਜ ਮਹੱਲਾ ਸੰਗਤਪੁਰ ਦੇ ਜਿਹੜੇ ਪਤਵੰਤੇ ਆਦਮ ਬੰਦੇ ਜਿਹੜੇ ਨੇ, ਜਿਹੜੀ ਅਭਿਨੇਤਰੀ ਕੰਗਨਾ ਰਣੌਤ ਵੱਲੋਂ ਕਿਸਾਨਾਂ ਦੇ ਖਿਲਾਫ ਬੋਲਿਆ ਗਿਆ, ਉਸ ਸੰਬੰਧੀ ਜਿਹੜੇ ਮੈਮੋਰੰਡਮ ਲੈ ਕੇ, ਦਰਖਾਸਤ ਲੈ ਕੇ ਮੇਰੇ ਕੋਲ ਆਏ ਨੇ। ਇਹਨਾਂ ਦੀ ਦਰਖਾਸਤ ਅਸੀਂ ਹਾਸਲ ਕਰ ਲਈ। ਦਰਖਾਸਤ ਪੜ੍ਹ ਕੇ ਅਸੀਂ ਕਾਨੂੰਨ ਮੁਤਾਬਕ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ, ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ।